ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਵਾਹਿਗੁਰੂ ਜੀ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਥੰਬਨੇਲ ਤੋਂ ਵਾਹਿਗੁਰੂ ਜੀ ਤੁਹਾਨੂੰ ਪਤਾ ਚੱਲ ਗਿਆ ਹੋਣਾ ਕਿ ਅੱਜ ਦੀ ਵੀਡੀਓ ਆਪਾਂ ਕਿਸ ਟੌਪਿਕ ਤੇ ਲੈ ਕੇ ਆਏ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਜੋ ਮੋਟੀਵੇਸ਼ਨ ਬਣਿਆ ਰਹੇ। ਵੀਡੀਓ ਨੂੰ ਵਾਹਿਗੁਰੂ ਜੀ ਐਂਡ ਤੱਕ ਜੇ ਦੇਖਿਓ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤਾਂ ਵਾਹਿਗੁਰੂ ਜੀ, ਅੱਜ ਦੀ ਵੀਡੀਓ ਜਿਹੜੀ ਆਪਾਂ ਲੇਡੀਜ਼ ਲਈ, ਬੀਬੀਆਂ ਲਈ ਲੈ ਕੇ ਆਏ ਆ। ਅੱਜ ਦੀ ਵੀਡੀਓ ਵਿੱਚ ਵਾਹਿਗੁਰੂ ਜੀ ਆਪਾਂ ਦੱਸਾਂਗੇ ਕਿ ਸਾਨੂੰ ਦਿਨ ਦੀ ਜਦੋਂ ਆਪਾਂ ਸ਼ੁਰੂਆਤ ਕਰਦੇ ਹਾਂ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਬੀਬੀਆਂ ਜਦੋਂ ਦਿਨ ਦੀ ਸ਼ੁਰੂਆਤ ਕਰਦੀਆਂ ਤਾਂ ਉਹ ਜਿਵੇਂ ਕਿ ਹਰ ਇੱਕ ਘਰ ਦੇ ਵਿੱਚ ਚੱਲਦਾ ਕਿ ਆਪਾਂ ਚਾਹ ਤੋਂ ਸ਼ੁਰੂਆਤ ਕਰਦੇ ਹਾਂ। ਤਾਂ ਵਾਹਿਗੁਰੂ ਜੀ, ਤੁਸੀਂ ਘਰ ਦੇ ਵਿੱਚ ਬਰਕਤ ਲਿਆਉਣ ਲਈ, ਘਰ ਦੇ ਵਿੱਚ ਧਰਮ ਲਿਆਉਣ ਦੇ ਲਈ ਵਾਹਿਗੁਰੂ ਜੀ ਬੀਬੀਆਂ ਨੇ ਕੀ ਕਰਨਾ ਕਿ ਜਦੋਂ ਤੁਸੀਂ ਚਾਹ ਰੱਖੋਗੇ ਤਾਂ ਵਾਹਿਗੁਰੂ ਜੀ ਵਾਹਿਗੁਰੂ ਦਾ ਨਾਲ ਸਿਮਰਨ ਜ਼ਰੂਰ ਕਰਨਾ। ਜਦੋਂ ਪਹਿਲਾ ਕੰਮ ਆਪਣਾ ਚਾਹ ਬਣਾਉਣਾ ਹੁੰਦਾ ਤਾਂ ਵਾਹਿਗੁਰੂ ਜੀ ਉਹਦੇ ਨਾਲ ਤੁਸੀਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਨਾ ਨਾਲ। ਜਿਵੇਂ ਜਿਵੇਂ ਵਾਹਿਗੁਰੂ ਜੀ ਆਪਾਂ ਪ੍ਰਸ਼ਾਦਾ ਪਾਣੀ ਬਣਾਉਂਦੇ ਆ, ਉਹਦੇ ਨਾਲ ਤੁਸੀਂ ਮੂਲ ਮੰਤਰ ਦਾ ਜਾਪ ਕਰ ਸਕਦੇ ਹੋ, ਵਾਹਿਗੁਰੂ ਦਾ ਸਿਮਰਨ ਕਰ ਸਕਦੇ ਹੋ। ਤਾਂ ਜੋ ਆਪਾਂ ਇਹ ਚਾਹ ਬਣਾ ਰਹੇ ਹੁੰਦੇ ਆ ਵਾਹਿਗੁਰੂ ਜੀ, ਉਹ ਫਿਰ ਚਾਹ ਨਹੀਂ ਰਹਿ ਜਾਂਦੀ, ਉਹ ਇੱਕ ਅੰਮ੍ਰਿਤ ਤਿਆਰ ਹੋ ਜਾਂਦਾ ਹੈਗਾ। ਅਤੇ ਜੋ ਆਪਾਂ ਪ੍ਰਸ਼ਾਦਾ ਪਾਣੀ ਬਣਾਉਂਦੇ ਹਾਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਕੇ, ਤਾਂ ਵਾਹਿਗੁਰੂ ਜੀ ਉਹ ਆਪਣਾ ਜੋ ਘਰ ਦੀ ਰੋਟੀ ਹੁੰਦੀ ਹੈ ਉਹ ਰੋਟੀ ਨਹੀਂ ਰਹਿ ਜਾਂਦੀ, ਉਹ ਲੰਗਰ ਪ੍ਰਸ਼ਾਦਾ ਹੋ ਜਾਂਦਾ ਹੈਗਾ। ਤਾਂ ਇਸ ਤਰ੍ਹਾਂ ਵਾਹਿਗੁਰੂ ਜੀ ਦੇਖੋ, ਲੰਗਰ ਪ੍ਰਸ਼ਾਦਾ ਘਰ ਦੇ ਵਿੱਚ ਪੱਕਦਾ ਅਤੇ ਜੋ ਜੋ ਇਹਨੂੰ ਵਾਹਿਗੁਰੂ ਜੀ ਛਕਦਾ ਉਹਨਾਂ 'ਤੇ ਬਰਕਤ ਹੁੰਦੀ ਹੈ, ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਹੈ। ਜਿਨ੍ਹਾਂ ਭੈਣਾਂ ਕੋਲ ਛੋਟੇ ਬੱਚੇ ਨੇ, ਜਿਹੜੀਆਂ ਦੁੱਧ ਬਣਾ ਕੇ ਦਿੰਦੀਆਂ ਨੇ ਵਾਹਿਗੁਰੂ ਜੀ, ਉਹਨਾਂ ਜਦੋਂ ਤੁਸੀਂ ਦੁੱਧ ਗਰਮ ਕਰਦੇ ਆ ਤਾਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ। ਦੇਖੋ ਬੱਚੇ 'ਤੇ ਬਹੁਤ ਜ਼ਿਆਦਾ ਅਸਰ ਹੋਊਗਾ, ਉਹ ਧਰਮ ਦੇ ਨਾਲ ਜੁੜੂਗਾ, ਸਿੱਖ ਧਰਮ ਦੇ ਨਾਲ ਜੁੜੂਗਾ, ਸਿੱਖੀ ਵੱਲ ਜਾਏਗਾ ਵਾਹਿਗੁਰੂ ਜੀ, ਬੁਰੀਆਂ ਸੰਗਤਾਂ ਤੋਂ ਦੂਰ ਰਹੇਗਾ। ਜੋ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਬਰਕਤ ਆਊਗੀ, ਬੱਚਾ ਚੰਗੀ ਸੰਗਤ ਵਿੱਚ ਪੈਂਦਾ ਹੈਗਾ, ਕਿਉਂਕਿ ਗੁਰੂ ਮਹਾਰਾਜ ਦੀ ਉਹਦੇ 'ਤੇ ਕਿਰਪਾ ਹੋ ਜਾਂਦੀ ਹੈ। ਇਸ ਤਰ੍ਹਾਂ ਵਾਹਿਗੁਰੂ ਜੀ ਜਦੋਂ ਤੁਸੀਂ ਕਿਸੇ ਕੰਮ ਦੀ ਸ਼ੁਰੂਆਤ ਕਰਨੀ ਹੈ ਜਾਂ ਬੀਬੀਆਂ ਵਾਹਿਗੁਰੂ ਜੀ ਜਦੋਂ ਕਿਚਨ ਦੇ ਵਿੱਚ ਕੁਛ ਵੀ ਤਿਆਰ ਕਰਦੀਆਂ ਤਾਂ ਵਾਹਿਗੁਰੂ ਦਾ ਸਿਮਰਨ ਜ਼ਰੂਰ ਕਰਿਆ ਕਰੋ, ਕਿਉਂਕਿ ਉਹ ਸਿਮਰਨ ਕਰਨ ਦੇ ਨਾਲ ਫਿਰ ਗੁਰੂ ਮਹਾਰਾਜ ਦੀ ਬਖਸ਼ਿਸ਼ ਹੁੰਦੀ ਹੈ, ਬਰਕਤ ਆਉਂਦੀ ਹੈ ਘਰ ਦੇ ਵਿੱਚ। ਜਿਵੇਂ ਵਾਹਿਗੁਰੂ ਜੀ ਆਪਾਂ ਦੇਖਦੇ ਹਾਂ ਕਿ ਘਰ ਦੇ ਵਿੱਚ ਦਾਲਾਂ ਆਪਾਂ ਚਾਹੇ ਕਿੰਨੇ ਦੋ ਦੋ ਵਾਰੀ ਤੜਕੇ ਲਾ ਕੇ, ਮੰਨ ਲਓ ਪਹਿਲਾਂ ਆਪਾਂ ਦਾਲ ਧਰੀ, ਉਹਦੇ ਵਿੱਚ ਵੀ ਆਪਾਂ ਸਾਰਾ ਲੂਣ ਮਸਾਲਾ, ਮਤਲਬ ਪਿਆਜ਼, ਟਮਾਟਰ ਉਹਦੇ ਵਿੱਚ ਵੀ ਆਪਾਂ ਪਾਉਂਦੇ ਹਾਂ, ਉਹਨੂੰ ਫਿਰ ਡਬਲ ਤੜਕਾ ਵੀ ਲਾਉਂਦੇ ਹਾਂ, ਕਿੰਨਾ ਕੁਛ ਆਪਾਂ ਸਮਾਨ ਪਾਉਂਦੇ ਹਾਂ ਉਹਦੇ ਵਿੱਚ। ਉਹੋ ਜਿਹੀ ਦਾਲ ਆਪਣੇ ਘਰ ਦੀ ਨਹੀਂ ਬਣਦੀ ਗੀ ਜਿਹੋ ਜਿਹਾ ਦਾਲਾਂ ਉੱਥੇ ਗੁਰੂ ਕੇ ਲੰਗਰ ਦੇ ਵਿੱਚ ਹੁੰਦਾ। ਕਿਉਂਕਿ ਵਾਹਿਗੁਰੂ ਜੀ ਉੱਥੇ ਕਿਉਂ ਇੰਨੀ ਬਰਕਤ ਹੁੰਦੀ ਹੈ, ਕਿਉਂ ਉੱਥੇ ਇੰਨਾ ਸਵਾਦ ਲੰਗਰ ਪ੍ਰਸ਼ਾਦਾ ਹੁੰਦਾ, ਕਿਉਂਕਿ ਉਹਦੇ ਉੱਤੇ ਵਾਹਿਗੁਰੂ ਦਾ ਸਿਮਰਨ ਕੀਤਾ ਜਾਂਦਾ, ਮੂਲ ਮੰਤਰ ਦਾ ਜਾਪ ਕੀਤਾ ਜਾਂਦਾ, ਗੁਰੂ ਮਹਾਰਾਜ ਨੂੰ ਯਾਦ ਕੀਤਾ ਜਾਂਦਾ, ਤਾਂ ਹੀ ਵਾਹਿਗੁਰੂ ਜੀ ਉਹ ਇੰਨਾ ਸਵਾਦ ਹੁੰਦਾ। ਅਤੇ ਜੇਕਰ ਆਪਾਂ ਘਰ ਦੇ ਵਿੱਚ ਵੀ ਉਹ ਰੂਟੀਨ ਬਣਾ ਲਈਏ ਤਾਂ ਬਹੁਤ ਵਧੀਆ ਗੱਲ ਹੋਊਗੀ। ਬੱਚੇ ਸਿੱਖੀ ਦੇ ਨਾਲ ਜੁੜਨਗੇ ਵਾਹਿਗੁਰੂ ਜੀ, ਬੱਚੇ ਧਰਮ ਦੇ ਨਾਲ ਜੁੜਨਗੇ, ਚੰਗੀਆਂ ਆਦਤਾਂ ਉਹਨਾਂ ਦੇ ਵਿੱਚ ਆਉਣਗੀਆਂ। ਤਾਂ ਖਾਸ ਕਰਕੇ ਇਹ ਵੀਡੀਓ ਅੱਜ ਦੀ ਜਿਹੜੀ ਸੀਗੀ ਉਹ ਬੀਬੀਆਂ ਦੇ ਲਈ ਸੀਗੀ ਕਿ ਬੀਬੀਆਂ ਕਿਚਨ ਦੇ ਵਿੱਚ, ਕਿਉਂਕਿ ਬੀਬੀਆਂ ਨੇ ਹੀ ਤਿਆਰ ਕਰਨਾ ਹੁੰਦਾ ਵਾਹਿਗੁਰੂ ਜੀ, ਅਤੇ ਕਿਚਨ ਦੇ ਵਿੱਚ ਜਦੋਂ ਜੋ ਵੀ ਤੁਸੀਂ ਤਿਆਰ ਕਰਨਾ ਗਾ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਜ਼ਰੂਰ ਕਰਨਾ ਵਾਹਿਗੁਰੂ ਜੀ। ਅਤੇ ਇਹ ਵਾਹਿਗੁਰੂ ਜੀ ਤੁਸੀਂ 2-4 ਦਿਨ 5 ਦਿਨ ਕਰੋਗੇ ਨਾ, ਆਟੋਮੈਟਿਕਲੀ ਤੁਹਾਡਾ ਉਵੇਂ ਰੂਟੀਨ ਬਣ ਜੂਗਾ ਉਸ ਚੀਜ਼ ਦਾ, ਕਿ ਆਪਣੇ ਆਪ ਜਦੋਂ ਤੁਸੀਂ ਕਿਚਨ ਦੇ ਵਿੱਚ ਕੁਛ ਤਿਆਰ ਕਰਨ ਲੱਗੋਗੇ ਤਾਂ ਆਪਣੇ ਆਪ ਤੁਹਾਡੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਨਿਕਲੂਗਾ। ਅਤੇ ਤੁਸੀਂ ਵਾਹਿਗੁਰੂ ਜੀ ਕੋਲ ਮੋਬਾਇਲ 'ਤੇ ਰੱਖ ਕੇ ਫਿਰ ਵੀ ਕਰ ਸਕਦੇ ਹੋ ਅਤੇ ਆਪ ਵਾਹਿਗੁਰੂ ਵਾਹਿਗੁਰੂ ਸਿਮਰਨ ਕਰ ਸਕਦੇ ਹੋ। ਜੇ ਜੀ ਕਿਸੇ ਨੂੰ ਜਪਜੀ ਸਾਹਿਬ ਕੰਠ ਹੈ, ਤੁਸੀਂ ਜਪਜੀ ਸਾਹਿਬ ਕਰ ਸਕਦੇ ਹੋ, ਚੌਪਈ ਸਾਹਿਬ ਕਰ ਸਕਦੇ ਹੋ, ਮੂਲ ਮੰਤਰ ਦਾ ਜਾਪ ਕਰ ਸਕਦੇ ਹੋ। ਅਤੇ ਇਸ ਤਰ੍ਹਾਂ ਵਾਹਿਗੁਰੂ ਜੀ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ। ਸਾਰੇ ਘਰ ਦੇ ਜੋ ਜੀ ਤੁਸੀਂ ਇਹ ਨਾ ਵਾਹਿਗੁਰੂ ਜੀ ਕਰਕੇ ਦੇਖਿਓ, ਕੋਈ ਇਹ ਨਹੀਂ ਹੁੰਦਾ ਗਾ ਕਿ ਇੱਕ ਦਿਨ ਕਰ ਲਿਆ, 2 ਦਿਨ ਕਰ ਲਿਆ, ਇਸ ਤਰ੍ਹਾਂ ਨਹੀਂ ਹੋਊਗਾ ਵਾਹਿਗੁਰੂ ਜੀ। ਕੋਈ 2 ਮਹੀਨੇ ਤੱਕ, ਮਹੀਨਾ, ਸਵਾ ਮਹੀਨਾ, 2 ਮਹੀਨੇ ਤੱਕ ਤੁਸੀਂ ਕਰਕੇ ਵੇਖਿਓ, ਜ਼ਰੂਰ ਤੁਹਾਡੇ ਘਰ ਦੇ ਵਿੱਚ ਬਰਕਤ ਆਊਗੀ, ਬੱਚਿਆਂ ਦੇ ਵਿੱਚ ਬੱਚੇ ਜਿਹੜੇ ਹੈਗੇ ਉਹਨਾਂ 'ਚ ਫਰਕ ਨਜ਼ਰ ਆਊਗਾ ਤੁਹਾਨੂੰ, ਬੱਚੇ ਧਰਮ ਨਾਲ ਜੁੜਨਗੇ, ਘਰ ਦੇ ਸਾਰੇ ਪਰਿਵਾਰ ਦਾ ਤੁਹਾਨੂੰ ਫਰਕ ਨਜ਼ਰ ਆਊਗਾ। ਅਤੇ ਵਾਹਿਗੁਰੂ ਜੀ, ਘਰ ਦੇ ਵਿੱਚ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਘਰ ਦਾ ਮਾਹੌਲ ਤੁਹਾਡਾ ਠੀਕ ਹੋ ਜਾਊਗਾ, ਕਲ ਕਲੇਸ਼ ਮਿਟਦਾ ਵਾਹਿਗੁਰੂ ਜੀ ਇਹਦੇ ਨਾਲ। ਅਤੇ ਕਿਉਂਕਿ ਜਦੋਂ ਆਪਾਂ ਹਰ ਟਾਈਮ ਗੁਰੂ ਮਹਾਰਾਜ ਦਾ ਸਿਮਰਨ ਕਰਦੇ ਰਹਿੰਦੇ ਹਾਂ ਤਾਂ ਗੁਰੂ ਮਹਾਰਾਜ ਦੀ ਬਖਸ਼ਿਸ਼ ਬਹੁਤ ਹੁੰਦੀ ਹੈ। ਤਾਂ ਵਾਹਿਗੁਰੂ ਜੀ, ਕਥਾ ਵਿਚਾਰਕ ਵੀ ਆਪਾਂ ਨੂੰ ਬਹੁਤ ਇਹਨਾਂ ਚੀਜ਼ਾਂ ਵੱਲ ਗਾਈਡ ਕਰਦੇ ਹੈ ਕਿ ਆਪਾਂ ਗੁਰੂ ਮਹਾਰਾਜ ਨਾਲ ਜੁੜੀਏ ਅਤੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੀਏ। ਜੋ ਪ੍ਰਸ਼ਾਦਾ ਪਾਣੀ ਜੋ ਵੀ ਆਪਾਂ ਤਿਆਰ ਕਰਨਾ ਗਾ, ਉਹ ਸਿਮਰਨ ਕਰਕੇ ਕਰਨਾ ਗਾ। ਅਤੇ ਜਿਸ ਤਰ੍ਹਾਂ ਵਾਹਿਗੁਰੂ ਜੀ, ਜਿਹੜੀਆਂ ਭੈਣਾਂ ਕੋਲ ਜਿਵੇਂ ਛੋਟੇ ਬੱਚੇ ਹੁੰਦੇ, ਉਹ ਮਦਰ ਫੀਡ ਲੈਂਦੇ ਆ, ਤਾਂ ਉਹ ਮਦਰ ਫੀਡ ਦਿੰਦੀਆਂ ਵੀ ਉਹ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰ ਸਕਦੀਆਂ। ਜਿਹੜੀਆਂ ਬੋਟਲਸ ਦਿੰਦੀਆਂ ਨੇ, ਉਵੇਂ ਬੱਚਾ ਦੁੱਧ ਪੀਂਦਾ, ਤਾਂ ਤੁਸੀਂ ਜਦੋਂ ਦੁੱਧ ਬਣਾ ਰਹੇ ਹੋ ਤਾਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰ ਸਕਦੇ ਹੋ। ਤਾਂ ਵਾਹਿਗੁਰੂ ਜੀ, ਉਹ ਬੱਚਾ ਐਟੋਮੈਟਿਕਲੀ ਸਿੱਖੀ ਨਾਲ ਜੁੜੂਗਾ ਅਤੇ ਗੁਰੂ ਮਹਾਰਾਜ ਦੀ ਕਿਰਪਾ ਹੋਊਗੀ ਬਹੁਤ ਜ਼ਿਆਦਾ, ਘਰ ਦੇ ਵਿੱਚ ਬਹੁਤ ਬਰਕਤਾਂ ਆਉਣਗੀਆਂ। ਵਾਹਿਗੁਰੂ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।